ਦੰਪਤਾ ਮੇਰੀ ਟਰਮ ਤੋਂ ਪਹਿਲਾਂ ਦਾ ਕੰਮ ਜਿਹੜਾ ਹੈ ਸ਼ੁਰੂ ਹੋਇਆ ਹੋਇਆ ਸੀਗਾ ਉਹ ਕੰਮ ਸਲੋ ਸੀਗਾ ਮੇਰੇ ਨਾਲ ਮੇਰੇ ਅਫਸਰ ਸਹਿਬਾਨ ਐਕਸ਼ਨ ਸਾਹਿਬ ਸਾਡੇ ਇਨਸਪੈਕਟਰ ਸਾਹਿਬ ਔਰ ਸਾਡੇ ਸਟਾਫ ਦੇ ਹੋਰ ਵੀ ਮੈਂਬਰ ਨਾਲ ਹੀ ਹੈਗੇ ਕਿਉਂਕਿ ਅਸੀਂ ਅੱਜ ਇਹ ਦੇਖਣਾ ਸੀਗੇ ਵੀ ਇਹ ਕੰਮ ਸਲੋ ਚੱਲ ਰਿਹਾ ਹੈ ਕਿਵੇਂ ਚੱਲ ਰਿਹਾ ਹੈ ਤਾਂ ਉਰੇ ਅਗੇ ਪਤਾ ਲੱਗਿਆ ਵੀ ਕੰਮ ਚੱਲ ਰਿਹਾ ਤਾਂ ਇਹਦੀ ਸਪੀਡ ਵਧਾਉਣ ਵਾਸਤੇ ਹੋਰ ਵੀ ਜਿਹੜੀਆਂ 2-4 ਮਸ਼ੀਨਾਂ ਹੈ ਉਹ ਵੀ ਲਵਾਉਣ ਲੱਗੇ ਅਸੀਂ ਠੇਕੇਦਾਰ ਨੂੰ ਠੇਕਾ ਦਿੱਤਾ ਹੈਗਾ 1 ਲੱਖ 43 ਟਨ 143000 ਦਾ 143000 ਟਨ ਦਾ ਜਿਹੜਾ ਟੈਂਡਰ ਹੋਇਆ ਹੋਇਆ ਸੀਗਾ ਇਹਨਾਂ ਨੂੰ ਅਸੀਂ ਪਾਰਟੀ ਸਾਗਰ ਸਾਗਰ ਹੈ ਨਾ ਸਾਗਰ ਮੋਟਰ ਸਾਗਰ ਮੋਟਰ ਨੂੰ ਅਸੀਂ ਇਹਦਾ ਕੰਟਰੈਕਟ ਦਿੱਤਾ ਹੋਇਆ ਸੀਗਾ ਪਿੱਛੇ ਕੋਈ ਕੋਈ ਲਿਟੀਗੇਸ਼ਨ ਸੀ ਕੁਝ ਬਰਸਾਤਾਂ ਸੀਗੀਆਂ ਕੁਝ ਪਹਿਲਾਂ ਮਸ਼ੀਨਰੀ ਦਾ ਇਸ਼ੂ ਸੀਗਾ ਕਿਉਂਕਿ ਕਾਂਗਰਸ ਦੇ ਟਾਈਮ ਦਾ ਹੋਇਆ ਹੋਇਆ ਉਹ ਸ਼ੁਰੂ ਨਹੀਂ ਹੋ ਪਾਇਆ ਸੀਗਾ ਮਗਰ ਸਾਡੇ ਅਫਸਰ ਸਹਿਬਾਨ ਔਰ ਸਾਡਾ ਪੂਰਾ ਸਟਾਫ ਸਾਡੀ ਪੂਰੀ ਕਾਰਪੋਰੇਸ਼ਨ ਦੇ ਜਿਹੜੇ ਅਫਸਰ ਸੀਗੇ ਇਨਾਂ ਨਾਲ ਅਸੀਂ ਜੋ ਵੀ ਚਿੱਠੀ ਪੱਤਰ ਸੀਗਾ ਵੀ ਕੰਮ ਕਿਉਂ ਨਹੀਂ ਕਰ ਰਹੇ ਹੈਗੇ ਜੋ ਇਹਨਾਂ ਦੀ ਰਿਕੁਆਇਰਮੈਂਟ ਸੀਗੀ ਜੋ ਕਾਰਪੋਰੇਸ਼ਨ ਵੱਲੋਂ ਜੋ ਮਸ਼ੀਨਰੀ ਵਗੈਰਾ ਅਸੀਂ ਦੇਣੀ ਸੀਗੀ ਉਹ ਅਸੀਂ ਦੇਤੀ ਔਰ ਇਹ ਕੰਮ ਬੜਾ ਸਪੀਡ ਨਾਲ ਚੱਲ ਰਿਹਾ ਔਰ ਉਮੀਦ ਹੈ ਵੀ ਰਹਿ ਤਾਂ 3 ਮਹੀਨੇ ਦਾ ਕਹਿੰਨੇ ਮੈਂ ਚਲੋ 4 ਮਹੀਨੇ ਮੰਨ ਕੇ ਚੱਲੋ ਵੀ 4 ਮਹੀਨੇ 5 ਮਹੀਨੇ ਤੱਕ ਇਹ ਕੰਮ ਜਿਹੜਾ ਕੰਪਲੀਟ ਹੋ ਜਾਏਗਾ ਔਰ ਪੂਰੀ ਉਮੀਦ ਹੈ ਕਿਉਂਕਿ ਠੇਕੇਦਾਰ ਅਸੀਂ ਹੋਰ ਵੀ ਟੈਂਡਰ ਲਾ ਰਹੇ ਆ 1 ਲੱਖ ਟਨ ਦਾ ਅਸੀਂ ਹੋਰ ਜਿਹੜਾ ਟੈਂਡਰ ਹੈ ਇਮੀਡੀਏਟਲੀ ਲਾਣ ਲੱਗੇ ਆ ਮੇਰੇ ਖਾ ਟੈਂਡਰ ਲਾਤਾ ਜੋ ਬਚੇਗਾ ਟੈਂਡਰ ਲਾਤਾ ਕਲੀਅਰ ਕਰਦੇ ਆ 1 ਲੱਖ 43000 ਟਨ ਇਹ ਕਲੀਅਰ ਕਰਨ ਤੋਂ ਬਾਅਦ 1 ਲੱਖ ਟਨ ਦਾ ਹੋਰ ਵੀ ਜਿਹੜਾ ਜਿਹਾ ਅਸੀਂ 4 ਕਰੋੜ ਦਾ ਟੈਂਡਰ ਲਾਤਾ ਜਿਹੜਾ ਜਿਹੜਾ ਕਾਂਗਰਸ ਸਰਕਾਰ ਪਹਿਲਾਂ ਕਾਂਗਰਸ ਸਰਕਾਰ ਦੇ ਟਾਈਮ ਬਹੁਤ ਬੜ ਕੰਮ ਤੁਸੀਂ ਉਸ ਸਮੇਂ ਆਮ ਆਦਮੀ ਪਾਰਟੀ ਆਪੋਜੀਸ਼ਨ ਦੇ ਵਿੱਚ ਸੀ ਮੈਂ ਉਹਨੇ ਕਈ ਸੰਘਰਸ਼ ਕੀਤਾ ਨੇ ਤੁਹਾਡੇ ਦੇਖਿਆ ਤੁਸੀਂ ਆਪ ਵੀ ਆਏ ਤੁਹਾਡੇ ਜਿਲ੍ਹਾ ਪ੍ਰਧਾਨ ਵੀ ਦੇਖਦਾ ਜੀ ਆਏ ਜੀ 4 ਸਾਲ ਸਰਕਾਰ ਨੇ ਹੋਵੇ ਆਪਣੀ ਇਹ ਡੰਪ ਦੀ ਸਮੱਸਿਆ ਨਹੀਂ ਹੱਲ ਹੋਈ ਜਦੋਂ ਅਕਾਲੀ ਸਰਕਾਰ ਆਈ ਜਾਂ ਕਾਂਗਰਸ ਆਈ ਜਾਂ ਕੋਈ ਵੀ ਆਈ ਹੈ ਦੇਖੋ ਉਹਦੇ ਡ੍ਰੀਮ ਪ੍ਰੋਜੈਕਟ ਸੀਗੇ ਦੇਖੋ ਮੈਨੂੰ ਕਹਿਣ ਚ ਕੋਈ ਗੁਰੇਜ ਨਹੀਂ ਹੈਗਾ ਸਾਡੇ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਏ ਨੂੰ 10 ਮਹੀਨੇ ਹੋਏ ਆ ਜੀ ਭਾਜੀ ਉਸ ਤੋਂ ਪਹਿਲਾਂ ਕਿਉਂਕਿ ਅਫਸਰ ਦੇਖ ਰਹੇ ਸੀਗੇ ਤਾਂ ਉਸ ਕਰਕੇ ਕਿਥੇ ਡਿਲੇ ਹੋ ਗਿਆ ਹਣਾ ਮਗਰ ਸਰਕਾਰ ਦਾ ਵੀ ਏਜੰਡਾ ਹੈ ਔਰ ਆਵਾਦ ਵੀ ਪਾਰਟੀ ਦਾ ਵੀ ਏਜੰਡਾ ਹੈ ਔਰ ਮੇਰਾ ਵੀ ਏਜੰਡਾ ਹੈ ਕਿ ਆਪਾਂ ਡੰਪ ਨੂੰ ਕਲੀਅਰ ਕਰਕੇ ਉਰੇ ਗ੍ਰੀਨ ਵੈਲ ਬਣਾਈਏ ਜਿਹੜਾ ਮੇਲ ਕਿੰਨੀ ਦੇਰ ਚ ਬਣਾ ਦੋਗੇ ਮੇਰੇ ਤੋਂ ਦੇਖੋ ਉਮੀਦ ਹੈ 6 ਮਹੀਨੇ 8 ਮਹੀਨੇ ਲੱਗ ਸਕਦੇ ਹਨ ਪਰ ਪ੍ਰਾਇਓਰਟੀ ਹੈ ਪਾਈਪਲਾਈਨ ਜੇ ਕੋਈ ਆਣੀ ਵੀ ਸੈਲੈਂਟ ਪ੍ਰੋਜੈਕਟ ਨਹੀਂ ਹੈ ਰਨਿੰਗ ਪ੍ਰੋਜੈਕਟ ਦੇ ਵਿੱਚ ਟਾਈਮ ਲੱਗ ਵੀ ਸਕਦਾ ਹੈ ਕਿਉਂਕਿ ਆਪਣੇ ਵਾਸਤੇ ਵੀ ਨਵਾਂ ਐਕਸਪੀਰੀਅੰਸ ਹੈ ਬਟ ਆਪਣੇ ਵੱਲੋਂ ਆਪਾਂ ਆਮ ਆਦਮੀ ਪਾਰਟੀ ਜਿਹੜੀ ਹਿਦਾਇਤ ਹੈ ਨੀਤ ਔਰ ਨੀਅਤ ਬਿਲਕੁਲ ਸਾਫ਼ ਹੈ ਸ਼ਹਿਰ ਦਾ ਕੰਮ ਹੈ ਤੇ ਕਰਨਾ ਸਾਡੀ ਡਿਊਟੀ ਬਣਦੀ ਹੈ ਪੂਰੀ ਡਿਊਟੀ ਨਿਭਾਵਾਂਗੇ ਜਿਹੜੀ ਇਹ ਕੂੜੇ ਦੀ ਮੈਨੇਜਮੈਂਟ ਹੈ ਇਹਨੂੰ ਸਾਇੰਟਿਫਿਕ ਮੈਨੇਜਮੈਂਟ ਕਰਨ ਦੇ ਲਈ ਸਰਟੀਫਾਈਡ ਲੈ ਕੇ ਨਾਲ ਕੂੜੇ ਨੂੰ ਸੰਭਾਲਣ ਲਈ ਐਨਜੀਟੀ ਦੀਆਂ ਸੈਂਟਰਲ ਪੋਲੀਊਸ਼ਨ ਕੰਟਰੋਲ ਬੋਰਡ ਦੇ ਆ ਪੰਜਾਬ ਪੋਲੀਊਸ਼ਨ ਕੰਟਰੋਲ ਬੋਰਡ ਦੇ ਸਨਸਬ ਦੇ ਹਜ਼ਾਰਤਾਂ ਵੀ ਮਿੱਟੀ ਪਾ ਕੇ ਫਿਰ ਉੱਪਰ ਇੱਕ ਦਵਾਈ ਪੈਂਦੀ ਹੈ ਹਰ ਲੇਅਰ ਪਾ ਪਾ ਕੇ ਕਰਨਾ ਹੁੰਦਾ ਪਰ ਇੱਥੇ ਦੇਖਿਆ ਲਾ ਤਾਂ ਫਿਰ ਕੋਈ ਸਨਣਾ ਤੋਂ ਐਸਾ ਕੋਈ ਸਰਟੀਫਾਈਡ ਮੈਨੇਜਮੈਂਟ ਜਿਹੜੀ ਸੁਪਰੀਮ ਕੋਰਟ ਵੀ ਕਰ ਚੁੱਕੀ ਆ ਉਹ ਨਹੀਂ ਕਰਦੇ ਹੈਗੇ ਦੇਖੋ ਉਹ ਫਰੈਸ਼ ਵਾਸਤੇ ਹੁੰਦਾ ਜਿਹੜਾ ਫਰੈਸ਼ ਵੇਸਟ ਹੁੰਦਾ ਜਿਹੜਾ ਪੁਰਾਣਾ ਵੇਸਟ ਪਿਆ ਹੈ ਗਾਰਬੇਜ ਪਿਆ ਹੈ ਉਹਨੂੰ ਰੈਮੀਡੀਏਟਿੰਗ ਕਰਕੇ ਉਹਦਾ ਹੱਲ ਹੈਗਾ ਤੇ ਜਿਹੜਾ ਫਰੈਸ਼ ਵੇਸਟ ਆ ਰਿਹਾ ਉਹਦਾ ਵੀ ਅਸੀਂ 52 ਕਰੋੜ ਦਾ ਟੈਂਡਰ ਜਿਹੜਾ ਕਾਰਪੋਰੇਸ਼ਨ ਨੇ ਲਾਤਾ 0 ਡਾਲਰਸ ਦੇ ਘਰ ਤੋਂ ਲੈ ਕੇ ਡੰਪ ਤੱਕ 0 ਹੋਏਗਾ ਉਹ ਅਗਲਾ ਸਾਡਾ ਟੈਂਡਰ ਲਾਤਾ ਅਗਲੇ ਮਹੀਨੇ ਤੱਕ 2-3 ਕੰਪਨੀਆਂ ਨੇ ਸਾਨੂੰ ਅਪਲਾਈ ਕਰਿਆ ਉਹ ਵੀ ਸਿਰੇ ਚੜ ਜਾਵੇਗਾ ਉਸ ਤੋਂ ਬਾਅਦ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਕਾਰਪੋਰੇਸ਼ਨ ਦਾ ਫਰਜ਼ ਹੈ ਔਰ ਕਾਰਪੋਰੇਸ਼ਨ ਆਪਣੀ ਡਿਊਟੀ ਦੇ ਭਵਾਨ ਜਿਹੜੀ ਅਕਾਲੀ ਸਰਕਾਰ ਬਾਦਲ ਸਰਕਾਰ ਕਾਂਗਰਸ ਸਰਕਾਰ ਜਿਹੜਾ ਕਲੰਕਾ ਪਟਿਆਲੇ ਦੇ ਲੱਗੇ ਜੇ ਵੱਡਾ ਐਂਟਰ ਕਰਦੇ ਆ ਪਟਿਆਲੇ ਦਾ ਪ੍ਰਵੇਸ਼ ਦੁਆਰ ਹੈ ਜਦੋਂ ਲੋਕ ਜੀਹ ਕਿਤਾਉਂ ਕਿ ਕੜ ਤੋਂ ਦਿੱਲੀ ਤੋਂ ਆਉਂਦੇ ਆ ਇਹ ਦਿਖਦਾ ਹੈ ਤੇ ਇਹ ਆਮ ਆਦਮੀ ਪਾਰਟੀ ਕਲੰਕ ਦੂਰ ਕਰੂਗੀ 100% ਪੂਰੀ ਕੋਸ਼ਿਸ਼ ਹੈ ਔਰ ਵਾਕਈ ਕਲੰਕੀ ਲੱਗਿਆ ਹੋਇਆ ਹੈਗਾ ਇਹ ਗ੍ਰੈਂਡ ਹੈ ਕਿਸੇਰ ਤੇ ਔਰ ਮੇਰੇ ਵਾਸਤੇ ਵੱਡਾ ਪ੍ਰੋਜੈਕਟ ਹੈ ਇਹ ਮੈਂ ਕਰਤਾ ਮੇਰੀ ਵੀ ਤਾਂ ਵਾਵਾ ਬਣੀ ਹੈ ਤਾਂ ਮੇਰੀ ਪ੍ਰਾਇੋਰਟੀ ਤੇ ਹੈ ਇਹ ਪ੍ਰੋਜੈਕਟ ਹੋ ਗਿਆ ਰਜਿੰਦਰ ਲੇਕ ਵਾਲਾ ਪ੍ਰੋਜੈਕਟ ਹੋ ਗਿਆ ਔਰ ਗ੍ਰੀਨ ਬੈਲਟਾਂ ਹੋ ਗਿਆ ਹੋਰ ਵੀ ਜਿਹੜੇ ਕੰਮ ਹੈ ਪ੍ਰਾਇੋਰਟੀ ਤੇ ਹੈਗੇ ਔਰ ਕਿਉਂਕਿ ਤਨਖਾਹ ਮੈਨੂੰ ਲੋਕਾਂ ਦੇ ਟੈਕਸ ਤੋਂ ਤਨਖਾਹ ਮਿਲਦੀ ਹੈ ਤੇ ਮੇਰੀ ਕੋਸ਼ਿਸ਼ ਹੈ ਮੈਂ ਲੋਕਾਂ ਦੇ ਵਿੱਚ ਰਹਿਣਾ ਵੀ ਲੋਕਾਂ ਦੇ ਜਿਹੜੇ ਵੀ ਕੰਮ ਹੈ ਉਹ ਸਾਡੇ ਆਪਣੇ ਕੰਮ ਹੈ ਤੇ ਆਪਾਂ ਕਰਾਂਗੇ ਅਸੀਂ ਅੱਜ ਇਹ ਦੇਖਣਾ ਆਏ ਸੀਗੇ ਵੀ ਇਹ ਕੰਮ ਸਲੋ ਚੱਲ ਰਿਹਾ ਹੈ ਕਿਵੇਂ ਚੱਲ ਰਿਹਾ ਤਾਂ ਉਰੇ ਅੱਗੇ ਪਤਾ ਲੱਗਿਆ ਵੀ ਕੰਮ ਚੱਲ ਰਿਹਾ ਤਾਂ ਇਹਦੀ ਸਪੀਡ ਵਧਾਉਣ ਵਾਸਤੇ ਹੋਰ ਵੀ ਜਿਹੜੀਆਂ 2-4 ਮਸ਼ੀਨਾਂ ਆ ਉਹ ਵੀ ਲਵਾਉਣ ਲੱਗੇ ਅਸੀਂ ਠੇਕੇਦਾਰ ਨੂੰ ਠੇਕਾ ਦਿੱਤਾ ਵੇਦਾ 1 ਲੱਖ 43 ਟਨ 1 ਲੱਖ 43000 ਦਾ 1 ਲੱਖ 43000 ਟਨ ਦਾ ਜਿਹੜਾ ਟੈਂਡਰ ਹੋਇਆ ਹੋਇਆ ਸੀਗਾ ਇਹਨਾਂ ਨੂੰ ਅਸੀਂ ਪਾਰਟੀ ਸਾਗਰ ਸਾਗਰ ਹੈ ਨਾ ਸਾਗਰ ਮੋਟਰ ਸਾਗਰ ਮੋਟਰ ਨੂੰ ਅਸੀਂ ਇਹਦਾ ਕੰਟਰੈਕਟਰ ਦਿੱਤਾ ਹੋਇਆ ਸੀਗਾ ਪਿਛੇ ਕੋਈ ਕੋਈ ਲਿਟੀਗੇਸ਼ਨ ਸੀ ਕੁਝ ਬਰਸਾਤਾਂ ਸੀਗੀਆਂ ਕੁਝ ਪਹਿਲਾਂ ਮਸ਼ੀਨਰੀ ਦਾ ਇਸ਼ੂ ਸੀਗਾ ਕਿਉਂਕਿ ਕਾਂਗਰਸ ਦੇ ਟਾਈਮ ਦਾ ਹੋਇਆ ਵੈ ਉਹ ਸ਼ੁਰੂ ਨਹੀਂ ਹੋ ਪਾਇਆ ਸੀਗਾ ਪਰ ਸਾਡੇ ਅਫਸਰ ਸਹਿਬਾਨ ਔਰ ਸਾਡਾ ਪੂਰਾ ਸਟਾਫ ਸਾਡੀ ਪੂਰੀ ਕਾਰਪੋਰੇਸ਼ਨ ਦੇ ਜਿਹੜੇ ਅਫਸਰ ਸੀਗੇ ਇਹਨਾਂ ਨਾਲ ਅਸੀਂ ਜੋ ਵੀ ਚਿੱਠੀ ਪੱਤਰ ਸੀਗਾ ਕਿ ਕੰਮ ਕਿਉਂ ਨਹੀਂ ਕਰ ਰਹੇ ਹੈਗੇ ਜੋ ਇਹਨਾਂ ਦੀ ਰਿਕੁਆਇਰਮੈਂਟ ਸੀਗੀ ਜੋ ਕਾਰਪੋਰੇਸ਼ਨ ਵੱਲੋਂ ਜੋ ਮਸ਼ੀਨਰੀ ਵਗੈਰਾ ਅਸੀਂ ਦੇਣੀ ਸੀਗੀ ਉਹ ਅਸੀਂ ਦੇਤੀ ਔਰ ਇਹ ਕੰਮ ਬੜਾ ਸਪੀਡ ਨਾਲ ਚੱਲ ਰਿਹਾ ਹੈ ਔਰ ਉਮੀਦ ਹੈ ਵੀ ਬਹਤਾ 3 ਮਹੀਨੇ ਦਾ ਕਹਿੰਨੇ ਮੈਂ ਚਲੋ 4 ਮਹੀਨੇ ਮੰਨ ਕੇ ਚੱਲੋ ਵੀ 4 ਮਹੀਨੇ 5 ਮਹੀਨੇ ਤੱਕ ਇਹ ਕੰਮ ਜਿਹੜਾ ਕੰਪਲੀਟ ਹੋ ਜਾਏਗਾ ਔਰ ਪੂਰੀ ਉਮੀਦ ਹੈ ਕਿਉਂਕਿ ਠੇਕੇਦਾਰ ਅਸੀਂ ਹੋਰ ਵੀ ਟੈਂਡਰ ਲਾ ਰਹੇ ਹਾਂ 1 ਲੱਖ ਟਨ ਦਾ ਸੀ ਹੋਰ ਜਿਹੜਾ ਟੈਂਡਰ ਹੈ ਇਮੀਡੀਏਟਲੀ ਲਾਣ ਲੱਗਾ ਮੇਰੇ ਖਾ ਟੈਂਡਰ ਲਾਤਾ ਜੋ ਬਚੇਗਾ ਟੈਂਡਰ ਲਾਤਾ ਕਲੀਅਰ ਕਰਦੇ ਆ 1 ਲੱਖ 43000 ਟਨ ਇਹ ਕਲੀਅਰ ਕਰਨ ਤੋਂ ਬਾਅਦ 1 ਲੱਖ ਟਨ ਦਾ ਹੋਰ ਵੀ ਜਿਹੜਾ ਜਿਹਾ ਅਸੀਂ 4 ਕਰੋੜ ਦਾ ਟੈਂਡਰ ਲਾਤਾ ਹੈ ਜਿਹੜਾ ਜਿਹੜਾ ਤੁਸਾਂਗਰ ਸਰਕਾਰ ਦਾ ਪਹਿਲਾ ਕਾਂਗਰਸ ਸਰਕਾਰ ਦੇ ਟਾਈਮ ਬਹੁਤ ਬਲਕੰਮ ਸੀ ਉਸ ਸਮੇਂ ਆਮ ਆਦਮੀ ਪਾਰਟੀ ਆਪੋਜੀਸ਼ਨ ਦੇ ਵਿੱਚ ਸੀ ਮੈਂ ਉਹਨੇ ਕਈ ਸੰਘਰਸ਼ ਕਰਨੇ ਤੁਹਾਡੇ ਦੇਖੇ ਤੁਸੀਂ ਆਪ ਵੀ ਆਏ ਤੁਹਾਡੇ ਜਿਹੜਾ ਪ੍ਰਧਾਨ ਵੀ ਮੈਂਦਾ ਜੀ ਆਏ ਜੀ ਚਾਰ ਸਾਲ ਸਰਕਾਰ ਨੇ ਹੋਵੇ ਆਪਣੀ ਇਹ ਡੰਪ ਦੀ ਸਮੱਸਿਆ ਨਹੀਂ ਹੱਲ ਹੋਈ ਜਾਂ ਅਕਾਲੀ ਸਰਕਾਰ ਆਈ ਜਾਂ ਕਾਂਗਰਸ ਆਈ ਜਾਂ ਕੋਈ ਵੀ ਆਈ ਹੈ ਹੋਰ ਤੁਹਾਨੂੰ ਕੀ ਦੇਖਣਾ ਹੈ ਮੇਰੇ ਡ੍ਰੀਮ ਪ੍ਰੋਜੈਕਟ ਸੀਗੇ ਦੇਖੋ ਮੈਨੂੰ ਕਹਿਣ ਜੇ ਕੋਈ ਗੁਰੇਜ ਨਹੀਂ ਹੈਗਾ ਸਾਡੇ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਏ ਨੂੰ 10 ਮਹੀਨੇ ਹੋਏ ਆ ਜੀ ਭਾਜੀ ਉਸ ਤੋਂ ਪਹਿਲਾਂ ਕਿਉਂਕਿ ਅਫਸਰ ਦੇਖ ਰਹੇ ਸੀਗੇ ਤਾ ਉਸ ਕਰਕੇ ਕਿਥੇ ਡਿਲੇ ਹੋ ਗਿਆ ਨਾ ਮਗਰ ਸਰਕਾਰ ਦਾ ਵੀ ਏਜੰਡਾ ਹੈ ਔਰ ਆਵਾਦ ਵੀ ਪਾਰਟੀ ਦਾ ਵੀ ਏਜੰਡਾ ਹੈ ਔਰ ਮੇਰਾ ਵੀ ਏਜੰਡਾ ਹੈ ਕਿ ਆਪਾਂ ਡੰਪਰ ਨੂੰ ਕਲੀਅਰ ਕਰਕੇ ਉਰੇ ਗ੍ਰੀਨ ਵੈਲ ਬਣਾਈਏ ਜਿਹੜਾ ਮੇਨ ਸੜਕ ਕਿੰਨੀ ਦੇਰ ਤੱਕ ਬਣਾ ਦੋਗੇ ਮੇਰੇ ਤੋਂ ਦੇਖੋ ਉਮੀਦ ਹੈ 6 ਮਹੀਨੇ 8 ਮਹੀਨੇ ਲੱਗ ਸਕਦੇ ਹਨ ਪਰ ਪ੍ਰਾਇੋਰਟੀ ਹੈ ਪਾਈਪਲਾਈਨ ਜੈ ਕੋਈ ਆਣੀ ਵੀ ਸੈਲੈਂਟ ਪ੍ਰੋਜੈਕਟ ਨਹੀਂ ਹੈ ਰਨਿੰਗ ਪ੍ਰੋਜੈਕਟ ਦੇ ਵਿੱਚ ਹੈ ਟਾਈਮ ਲੱਗ ਵੀ ਸਕਦਾ ਹੈ ਕਿਉਂਕਿ ਆਪਣੇ ਵਾਸਤੇ ਵੀ ਨਵਾਂ ਐਕਸਪੀਰੀਅੰਸ ਹੈ ਬਟ ਆਪਣੇ ਵੱਲੋਂ ਆਪਾਂ ਆਮ ਆਦਮੀ ਪਾਰਟੀ ਜਿਹੜੀ ਹਦਾਇਤਾਂ ਨੀਤ ਔਰ ਨੀਅਤ ਬਿਲਕੁਲ ਸਾਫ਼ ਹੈ ਸ਼ਹਿਰ ਦਾ ਕੰਮ ਹੈ ਤੇ ਕਰਨਾ ਸਾਡੀ ਡਿਊਟੀ ਬਣਦੀ ਹੈ ਪੂਰੀ ਡਿਊਟੀ ਨਿਭਾਵਾਂਗੇ ਜਿਹੜੀ ਇਹ ਕੂੜੇ ਦੀ ਮੈਨੇਜਮੈਂਟ ਹੈ ਇਹਨੂੰ ਸੈਂਟੀਫਿਕ ਮੈਨੇਜਮੈਂਟ ਕਰਨ ਦੇ ਲਈ ਸਰਟੀਫਾਈਡ ਤਰੀਕੇ ਨਾਲ ਕੂੜੇ ਨੂੰ ਸੰਭਾਲਣ ਦੇ ਲਈ ਐਨਜੀਟੀ ਦੀਆਂ ਸੈਂਟਰਲ ਪੋਲੀਊਸ਼ਨ ਕ 控制 ਬੋਰਡ ਨੇ ਆ ਪੰਜਾਬ ਪੋਲੀਊਸ਼ਨ ਕ 控制 ਬੋਰਡ ਨੇ ਸਨ ਸਭ ਦੇ ਹਜਰਤਾਈਆਂ ਵੀ ਮਿੱਟੀ ਪਾ ਕੇ ਫਿਰ ਉੱਪਰ ਇੱਕ ਦਵਾਈ ਪੈਂਦੀ ਹੈ ਹਰ ਲੇਅਰ ਪਾ ਪਾ ਕੇ ਕਰਨਾ ਹੁੰਦਾ ਪਰ ਇੱਥੇ ਦੇਖਿਆ ਲਾ ਤਾਂ ਫਿਰ ਕਿ ਕਹੀ ਸਨਣਾ ਤੋਂ ਐਸਾ ਕੋਈ ਸਰਟੀਫਾਈਡ ਮੈਨੇਜਮੈਂਟ ਜਿਹੜੀ ਸੁਪਰੀਮ ਕੋਰਟ ਵੀ ਕਰ ਚੁੱਕੀ ਆ ਉਹ ਨਹੀਂ ਕਰਦੇ ਹੈਗੇ ਦੇਖੋ ਉਹ ਫਰੈਸ਼ ਵਾਸਤੇ ਹੁੰਦਾ ਜਿਹੜਾ ਫਰੈਸ਼ ਵੇਸਟ ਹੁੰਦਾ ਜਿਹੜਾ ਪੁਰਾਣਾ ਵੇਸਟ ਪਿਆ ਹੈ گارਬੇਜ ਪਿਆ ਹੈ ਉਹਨੂੰ ਰੈਮੀਡੀਏਟਿੰਗ ਕਰਕੇ ਉਹਦਾ ਹੱਲ ਹੈਗਾ ਤੇ ਜਿਹੜਾ ਫਰੈਸ਼ ਵੇਸ ਸਾਰੇ ਉਸ ਉਹਦਾ ਵੀ ਅਸੀਂ 52 ਕਰੋੜ ਦਾ ਟੈਂਡਰ ਜਿਹੜਾ ਕਾਰਪੋਰੇਸ਼ਨ ਨੇ ਲਾਤਾ 0 ਡਾਲਰਸ ਦੇ ਘਰ ਤੋਂ ਲੈ ਕੇ ਡੰਪ ਤੱਕ 0 ਹੋਏਗਾ ਉਹ ਅਗਲਾ ਸਾਡਾ ਟੈਂਡਰ ਲਾਤਾ ਅਗਲੇ ਮਹੀਨੇ ਤੱਕ ਦੋ ਤਿੰਨ ਕੰਪਨੀਆਂ ਨੇ ਸਾਨੂੰ ਅਪਲਾਈ ਕਰਿਆ ਉਹ ਵੀ ਸਿਰੇ ਚੜ ਜਾਵੇਗਾ ਉਸ ਤੋਂ ਬਾਅਦ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ ਕਾਰਪੋਰੇਸ਼ਨ ਦਾ ਫਰਜ਼ ਹੈ ਔਰ ਕਾਰਪੋਰੇਸ਼ਨ ਆਪਣੀ ਡਿਊਟੀ ਦੇ ਉਹ ਨਹੀਂ ਕਹਿੰਦੇ ਕਿ ਜਿਹੜੀ ਅਕਾਲੀ ਸਰਕਾਰ ਬਾਦਲ ਸਰਕਾਰ ਕਾਂਗਰਸ ਸਰਕਾਰ ਜਿਹੜਾ ਕਲੰਕਾ ਪਟਿਆਲੇ ਤੇ ਲੱਗੇ ਜਦ ਵੜਦਾ ਐਂਟਰ ਕਰਦੇ ਆ ਪਟਿਆਲੇ ਦਾ ਪ੍ਰਵੇਸ਼ ਦਵਾਜ ਆ ਜਦੋਂ ਲੋਕ ਜੀ ਕੇ ਤੋਂ ਕੜ ਤੋਂ ਦਿੱਲੀ ਤੋਂ ਆਉਂਦੇ ਆ ਇਹ ਦਿਖਦਾ ਹੈ ਤੇ ਇਹ ਆਮ ਆਦਮੀ ਪਾਰਟੀ ਦਾ ਕਲੰਕ ਦੂਰ ਕਰੂਗੀ 100% ਪੂਰੀ ਕੋਸ਼ਿਸ਼ ਹੈ ਔਰ ਵਾਕਈ ਕਲੰਕੀ ਲੱਗਿਆ ਹੋਇਆ ਹੈਗਾ ਇਹ ਗ੍ਰੈਂਡ ਹੈਗ ਸ਼ਹਿਰ ਤੇ ਔਰ ਮੇਰੇ ਵਾਸਤੇ ਵੱਡਾ ਪ੍ਰੋਜੈਕਟ ਹੈ ਇਹ ਮੈਂ ਕਰਤਾ ਮੇਰੀ ਵੀ ਤਾਂ ਵਾਵਾ ਬਣੀ ਹੈ ਤਾਂ ਮੇਰੀ ਪ੍ਰਾਇੋਰਟੀ ਤੇ ਹੈ ਇਹ ਪ੍ਰੋਜੈਕਟ ਉਹ ਗੁਰਜਿੰਦਰ ਰੇਕਾਲਾ ਪ੍ਰੋਜੈਕਟ ਹੋ ਗਿਆ ਔਰ ਗ੍ਰੀਨ ਬੈਲਟਾਂ ਹੋ ਗਿਆ ਔਰ ਵੀ ਜਿਹੜੇ ਕੰਮ ਹੈ ਪ੍ਰਾਇੋਰਟੀ ਤੇ ਹੈਗੇ ਔਰ ਕਿਉਂਕਿ ਤਨਖਾਹ ਮੈਨੂੰ ਲੋਕਾਂ ਦੇ ਟੈਕਸ ਤੋਂ ਤਨਖਾਹ ਮਿਲਦੀ ਹੈ ਤੇ ਮੇਰੀ ਕੋਸ਼ਿਸ਼ ਹੈ ਮੈਂ ਲੋਕਾਂ ਦੇ ਵਿੱਚ ਰਹਿਣਾ ਹੈ ਇਹ ਲੋਕਾਂ ਦੇ ਜਿਹੜੇ ਵੀ ਕੰਮ ਹੈ ਉਹ ਸਾਡੇ ਆਪਣੇ ਕੰਮ ਹੈ ਤੇ ਆਪਾਂ ਕਰਾਈਂ ਰਜਿੰਦਰਾ ਲੇਕਰ ਜਲਦ ਸ਼ੁਰੂ ਹੋਏਗੀ ਦੁਆਰਾ ਹਾਂ ਰਜਿੰਦਰਾ ਲੇਕਰ ਟੈਂਡਰ ਲੱਗਣਾ ਹੈ ਜੀ 18 ਤਰੀਕ ਦਾ ਉਸ ਤੋਂ ਬਾਅਦ ਵੀ ਉਹ ਵੀ ਕੰਮ ਸ਼ੁਰੂ ਹੋ ਜਾਏਗਾ